ਜੀ, ਅਗਲੀ ਖਬਰ ਆਪਣੇ ਗੁਆਂਢੀ ਮੁਲਕ ਕੈਨੇਡਾ ਤੋਂ ਆ ਰਹੀ ਹੈ। ਕੈਨੇਡਾ ਦੇ ਵਿੱਚ ਸਿੱਖ ਫਾਊਂਡੇਸ਼ਨ ਆਫ ਟੋਰਾਂਟੋ, ਉਹਨਾਂ ਵੱਲੋਂ ਇੱਕ ਪ੍ਰੋਗਰਾਮ ਕਰਾਇਆ ਗਿਆ ਸੀ, ਜਿਹਦੇ ਵਿੱਚ ਕੈਨੇਡਾ ਦੇ prime minister justin Trudeau ਹੁਣੀ ਪਹੁੰਚੇ। ਭਾਈ hardeep singh nijjar ਹੁਣਾਂ ਦੇ ਕਤਲ ਦੇ ਸਬੰਧ ਦੇ ਵਿੱਚ ਤਿੰਨ ਭਾਰਤੀ ਮੂਲ ਦੇ ਜਿਹੜੇ ਨਾਗਰਿਕ ਆ, ਕਰਨ ਬਰਾੜ, ਕਮਲਪ੍ਰੀਤ ਸਿੰਘ ਤੇ ਕਰਨਪ੍ਰੀਤ ਸਿੰਘ, ਜਿਨ੍ਹਾਂ ਨੂੰ ਫਸਟ ਡਿਗਰੀ ਮਰਡਰ ਦੇ ਵਿੱਚ ਚਾਰਜ ਕੀਤਾ ਗਿਆ ਆ, ਉਹਦੇ ਸਬੰਧ ਦੇ ਵਿੱਚ ਉਹਨਾਂ ਨੇ ਜਿਹੜੀ ਆ ਸਟੇਟਮੈਂਟ ਵੀ ਦਿੱਤੀ ਹੈਗੀ ਆ। ਉਹਨਾਂ ਨੇ ਇਹ ਕਿਹਾ ਵੀ ਇਹ ਬਹੁਤ ਅਹਿਮ ਆ ਵੀ ਕੈਨੇਡਾ ਕਾਨੂੰਨ ਦੇ ਰਾਜ ਵਾਲਾ ਦੇਸ਼ ਆ, ਜਿਹਦਾ ਨਿਆਂ ਪ੍ਰਬੰਧ ਮਜ਼ਬੂਤ ਤੇ ਸੁਤੰਤਰ ਹੋਣ ਦੇ ਨਾਲ ਨਾਲ ਆਪਣੇ ਸਾਰੇ ਨਾਗਰਿਕਾਂ ਦੀ ਸੁਰੱਖਿਆ ਲਈ ਮੌਲਿਕ ਰੂਪ ਵਿੱਚ ਵਚਨਬੱਧ ਆ। ਕੈਨੇਡੀਅਨ ਬ੍ਰਾਡਕਾਸਟਿੰਗ ਕਾਰਪੋਰੇਸ਼ਨ ਨੇ ਦੱਸਿਆ ਵੀ trudeau ਹੋਣਾ ਨੇ ਇਹ ਕਿਹਾ ਵੀ ਜੋ ਰਾਇਲ ਕੈਨੇਡੀਅਨ ਮਾਊਂਟ ਪੁਲਿਸ ਹੈਗੀ ਆ, ਉਹਨਾਂ ਨੇ ਕਿਹਾ ਵੀ ਹਜੇ ਜਾਂਚ ਜਾਰੀ ਆ ਤੇ ਇਹ ਕਿੱਥੇ ਤੱਕ ਜੁੜਦਾ ਆ ਇਹ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੂਗਾ। ਪਰ ਹਰ ਇੱਕ ਬੰਦਾ ਜਿਹਦਾ ਥੋੜਾ ਬਹੁਤਾ ਵੀ ਜਿਹੜਾ ਦਿਮਾਗ ਕੰਮ ਕਰਦਾ ਆ, ਉਹ ਹੁਣ ਕਲੀਅਰ ਆ ਵੀ ਭਾਰਤ ਨੇ ਸ਼ਰੇਆਮ hardeep singh nijjar ਦਾ ਕਤਲ ਕਰਾਇਆ, ਉਹ ਤੋਂ ਬਾਅਦ ਗੁਰਪਤਵੰਤ ਸਿੰਘ ਪੰਨੂ ਹੁਣਾਂ ਦਾ ਜਿਹੜਾ ਕਤਲ ਕਰਵਾਉਣਾ ਸੀ, ਲੱਕਲੀ ਜਿਹੜਾ ਆ ਉਹ ਬੰਦੇ ਪਹਿਲਾਂ ਹੀ ਫੜੇ ਗਏ। ਜਸਟਿਨ Trudeau ਨਹੀਂ ਕਹਿੰਦੇ ਆ ਵੀ ਹਰੇਕ ਕੈਨੇਡੀਅਨ ਨੂੰ ਮੁਲਕ ਵਿੱਚ ਕਿਸੇ ਪੱਖਪਾਤ ਦੇ ਹਿੰਸਾ ਮੁਕਤ ਮਾਹੌਲ ਤੇ ਸੁਰੱਖਿਅਤ ਰਹਿਣ ਦਾ ਮੌਲਿਕ ਅਧਿਕਾਰ ਹੈ। ਦਸੰਬਰ ਸਤੰਬਰ ਮਹੀਨੇ 'ਚ ਉਹਨਾਂ ਨੇ ਦੋਸ਼ ਲਾਏ ਸੀ ਵੀ ਭਾਰਤ ਦੇ ਏਜੰਟਾਂ ਦਾ ਹੱਥ ਹੈਗਾ ਸਾਡੇ ਸਿਟੀਜ਼ਨ ਦੇ ਕਤਲ ਦੇ ਵਿੱਚ। ਬਾਅਦ ਦੇ ਵਿੱਚ ਕੈਨੇਡਾ ਦੇ ਭਾਰਤ ਦੇ ਰਿਸ਼ਤਿਆਂ ਦੇ ਵਿੱਚ ਕਾਫੀ ਖਟਾਸ ਆਈ ਸੀ। nijjar ਦੇ ਕਤਲ ਕੇਸ ਦੇ ਵਿੱਚ ਤਿੰਨ ਜਿਹੜੇ ਭਾਰਤ ਦੇ ਨਾਗਰਿਕ ਫੜੇ ਗਏ ਆ, ਉਹਦੇ ਵਿੱਚ ਉਹਨਾਂ ਨੇ ਜੋ ਕੈਨੇਡਾ ਦੀ R C M P ਆ, ਉਹਨਾਂ ਨੇ ਇਹ ਕਿਹਾ ਵੀ ਅਸੀਂ ਅਮਰੀਕਾ ਦੀਆਂ ਜਿਹੜੀਆਂ ਏਜੰਸੀਜ਼ ਹੈਗੀਆਂ ਉਹਨਾਂ ਨਾਲ ਰਲ ਕੇ ਕੰਮ ਕਰ ਰਹੇ ਹੈਗੇ ਆ। ਉਹਨਾਂ ਨੇ ਇਹ ਵੀ ਇਸ਼ਾਰਾ ਕੀਤਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਜੋ ਗ੍ਰਿਫਤਾਰੀਆਂ ਹੋ ਸਕਦੀਆਂ ਹੈਗੀਆਂ। ਰਾਇਲ ਕੈਨੇਡੀਅਨ ਮਾਊਂਟ ਪੁਲਿਸ ਦੇ ਸਹਾਇਕ ਕਮਿਸ਼ਨਰ ਡੇਵਿਡ ਟੈਵਲ ਨੇ ਇਹ ਕਿਹਾ ਸੀ ਵੀ ਜਿਹੜੇ ਗ੍ਰਿਫਤਾਰ ਕੀਤੇ ਗਏ ਤਿੰਨ ਵਿਅਕਤੀ ਹੈਗੇ ਆ ਤੇ ਭਾਰਤੀ ਅਧਿਕਾਰੀਆਂ ਦੇ ਵਿਚਕਾਰ ਉਹਨਾਂ ਦਾ ਕੀ ਲਿੰਕ ਆ, ਉਹਦੇ ਬਾਰੇ ਅਸੀਂ ਕੋਈ ਹਜੇ ਡਿਸਕਸ ਨਹੀਂ ਕਰਦੇ ਕਿਉਂਕਿ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈਗੀ ਆ। ਪਰ ਪੁਲਿਸ ਵੱਲੋਂ ਇਹਨਾਂ ਦੇ ਭਾਰਤ ਸਰਕਾਰ ਨਾਲ ਸੰਬੰਧਾਂ ਦੀ ਜਾਂਚ ਕੀਤੀ ਜਾ ਰਹੀ ਆ। ਭਾਰਤ ਦੇ ਵਿਦੇਸ਼ ਮੰਤਰੀ ਜੈ ਸ਼ੰਕਰ ਨੇ ਸ਼ਨੀਚਰਵਾਰ ਨੂੰ ਇਹ ਕਿਹਾ ਵੀਕਐਂਡ ਦੇ ਦੌਰਾਨ ਵੀ nijjar ਦੀ ਹੱਤਿਆ ਨੂੰ ਲੈ ਕੇ ਕੈਨੇਡਾ ਵਿੱਚ ਜੋ ਕੁਝ ਹੋ ਰਿਹਾ, ਉੱਥੇ ਦੀ ਸਿਆਸਤ ਆ, ਜੋ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਹੈਗੇ ਉਹ ਆਪਣੀਆਂ ਵੋਟਾਂ ਦੇ ਚੱਕਰ 'ਚ ਇੰਡੀਆ ਨੂੰ ਜਿਹੜਾ ਆ ਉਹ ਬਦਨਾਮ ਕਰ ਰਹੇ ਆ, ਤੇ ਸਾਡਾ ਇਸ ਕਤਲ ਦੇ ਵਿੱਚ ਕੋਈ ਲੈਣਾ ਦੇਣਾ ਨਹੀਂ। ਹੁਣ ਤੁਸੀਂ ਦੇਖੋ ਵੀ ਜਿਹੜੇ ਤਿੰਨ ਬੰਦੇ ਗ੍ਰਿਫਤਾਰ ਕੀਤੇ ਗਏ ਆ, ਇਹ ਵੀ ਹੁਣ ਖਬਰ ਆ ਰਹੀ ਹੈ ਵੀ ਉਹਨਾਂ ਚੋਂ ਉਹ ਜਿਸ ਟਾਈਮ ਤੇ ਉਹਨਾਂ ਨੇ ਭਾਈ hardeep singh nijjar ਦਾ ਕਤਲ ਕੀਤਾ ਸੀ, ਉਸੇ ਟਾਈਮ ਦੇ ਉੱਤੇ ਵੀਡੀਓ ਜਿਹੜੀ ਆ ਉਹਨਾਂ ਨੇ ਨਿਖਲ ਗੁਪਤਾ ਨੂੰ ਭੇਜੀ। ਨਿਖਲ ਗੁਪਤਾ ਨੇ ਜਿਹੜਾ ਜਾਦਵ ਆ, ਜਿਹੜਾ ਹੁਣ ਜਿਸ ਬੰਦੇ ਦਾ ਨਾਮ ਪੂਰੀ ਤਰ੍ਹਾਂ ਕਲੀਅਰ ਹੋ ਗਿਆ, ਰਾ ਦਾ ਏਜੰਟ, ਉਹਦੇ ਕੋਲ ਪਹੁੰਚ ਗਈ।
ਜੀ, ਵਿਕਰਮ ਯਾਦਵ। ਹੂੰ
ਕਹਿੰਦਾ ਵੀ ਆਹ ਦੇਖੋ, ਆਹ ਵੀਡੀਓ ਆ ਗਈ, ਕੈਨੇਡਾ ਵਾਲਾ ਇੱਕ ਅਸੀਂ ਕਰਤਾ ਤੇ ਹੁਣ ਗਾਹਾਂ ਅਮਰੀਕਾ ਦੇ ਤੇ ਹੋਰ ਲੋਕਾਂ ਨੂੰ ਜਿਹੜਾ ਕਰਨਾ ਹੈਗਾ, ਕਤਲ ਕਰਨਾ ਹੈਗਾ। ਤੇ ਉਹਦੇ ਜਿਹੜੇ ਜਾਦਵ ਦੇ ਲਿੰਕ ਸਿੱਧੇ ਜਿਹੜਾ ਸਮਿਤ ਗੋਇਲ ਆ, ਹੁਣ ਰਿਟਾਇਰ ਹੋ ਚੁੱਕਾ, ਜਿਹੜਾ ਰਾ ਦਾ ਚੀਫ ਸੀ, ਤੇ ਉਹਦੇ ਅੱਗੇ ਜਿਹੜੇ ਆ ਅਜੀਤ ਡੋਵਾਲ ਦੇ ਨਾਲ ਜੁੜਦੇ ਹੈਗੇ ਆ। ਸੋ ਇਹ ਲੋਕ ਬੜੇ ਜੋ ਆ ਉਹ ਜਾਣ ਬੁੱਝ ਕੇ ਘੇਸਲਵੱਟੀ ਕਰ ਰਹੇ, ਜਿਹੜੇ ਕਹਿੰਦੇ ਆ ਵੀ ਨਹੀਂ ਜੀ ਮੋਦੀ ਦਾ ਤਾਂ ਇਹਦੇ 'ਚ ਹੱਥ ਨਹੀਂ। ਹੁਣ ਤੁਸੀਂ ਦੱਸੋ ਵੀ ਮੋਦੀ ਨਾਲ ਸ਼ਰੇਆਮ ਜਿਹੜੀ ਆ ਲਿੰਕ ਇਹ ਜੁੜੇ ਗਿਆ ਹੈਗਾ ਆ। ਜਿਹੜੀ ਕੈਨੇਡਾ ਦੇ ਵਿੱਚ ਸਿੱਖ ਗੁਰਦੁਆਰਾ ਕੌਂਸਲ ਹੈਗੀ ਆ, ਉਹਨਾਂ ਨੇ ਬਣਾਈ, ਉਹਨਾਂ ਨੇ ਵੀ ਕੱਲ ਕਾਨਫਰੰਸ ਪ੍ਰੈਸ ਕਾਨਫਰੰਸ ਕੀਤੀ ਸੀ। ਉਹ ਕਹਿੰਦੇ ਭਈ ਅਸੀਂ ਪੂਰਾ ਸ਼ੋਰ ਆ ਭਈ ਜਿਹੜਾ ਇੰਡੀਆ ਦਾ ਕੌਂਸਲੇਟ ਆਫਿਸ ਹੈਗਾ ਵੈਨਕੂਵਰ ਦਾ, ਉਹ ਇਸ ਸਾਰੇ ਕਾਸੇ ਦੇ ਵਿੱਚ ਇਨਵੋਲਵ ਸੀ। ਸੋ ਉਹਨਾਂ ਦੀ ਜਿਹੜੀ ਪੂਰੀ ਆ ਉਹ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈਗੀ ਆ। ਸੋ Trudeau ਵੱਲੋਂ ਸਿੱਖਾਂ ਨੂੰ ਪੂਰਾ ਜਿਹੜਾ ਇਹ ਜਿਹੜਾ ਵਾਅਦਾ ਕੀਤਾ ਗਿਆ ਆ ਵੀ ਤੁਸੀਂ ਸੇਫ ਆ, ਤੁਹਾਨੂੰ ਕਿਸੇ ਤਰ੍ਹਾਂ ਦੀ ਡਰਨ ਦੀ ਜ਼ਰੂਰਤ ਨਹੀਂ, freedom of expression, freedom of speech, ਇੱਥੇ ਸਾਰਾ ਕੁਝ ਹੈਗਾ ਆ। ਤੇ ਦੂਸਰੇ ਪਾਸੇ ਜਿਹੜਾ ਭਾਰਤ ਆ ਉਹ ਬਾਰ-ਬਾਰ ਉਹੀ ਜਿਹੜਾ ਲਾਰਾ ਲੱਪਾ ਲਾ ਰਿਹਾ ਹੈਗਾ। ਤੇ ਉਹ ਤੁਸੀਂ ਦੇਖਿਆ ਸੀ ਜਿਸ ਦਿਨ ਆਪਾਂ ਸ਼ੁੱਕਰਵਾਰ ਨੂੰ ਤੁਹਾਨੂੰ ਤੁਹਾਡੇ ਨਾਲ ਜਿਹੜੀ ਲਾਈਵ ਕਾਨਫਰੰਸ ਹੋਈ ਸੀ R C M P ਦੀ, ਉਹ ਸਾਂਝੀ ਕੀਤੀ ਸੀ, ਕਿਸ ਤਰ੍ਹਾਂ ਉਹਨਾਂ ਨੇ ਇੱਕ ਪੁਲਿਸ ਆਫੀਸਰ ਨੇ ਕਿਹਾ ਵੀ ਮੈਂ ਸੱਤਾਂ ਸਾਲਾਂ ਤੋਂ ਭਾਰਤ ਦੀਆਂ ਏਜੰਸੀਜ਼ ਦੇ ਨਾਲ ਕੰਮ ਕਰਦਾ ਆ ਰਿਹਾ, ਉਹ ਕਦੇ ਵੀ ਜਿਹੜੇ ਆ ਕੋਆਪਰੇਟ ਨਹੀਂ ਕਰਦੇ ਹੈਗੇ। ਬਹੁਤ ਸਾਰੇ ਲੋਕ ਇਹ ਕਹਿੰਦੇ ਆ ਵੀ ਦੇਖੋ ਜੀ ਜਿਹੜੇ ਫੜੇ ਗਏ ਆ ਉਹ ਤਾਂ ਸਿੱਖਾਂ ਦੇ ਮੁੰਡੇ ਆ, ਇੰਡੀਆ ਦੇ ਫੋਰਨ ਮਿਨਿਸਟਰ ਨੇ ਤਾਂ ਕਹਿ ਦਿੱਤਾ ਹੈ ਵੀ ਦੇਖੋ ਜੀ ਇਹ ਤਾਂ ਗੈਂਗ ਵਾਰ ਸੀ, ਤੇ ਹੁਣ ਇਹ ਦੇਖੋ ਵੀ ਉਹਨਾਂ ਨੂੰ ਫੰਡਿੰਗ ਕਿਹਨੇ ਕੀਤੀ ਹੈਗੀ ਆ। ਅਹ ਭਾਈ nijjar ਦੀ ਇਹ ਤਿੰਨ ਬੰਦਿਆਂ ਦੇ ਨਾਲ ਕਿਹੜੀ ਲਾਗ ਲਾਗ ਡਾਟ ਸੀ, ਅਹ ਇਹ ਸਾਰੇ ਸੁਪਾਰੀ ਜਿਹੜੀ ਆ ਉਹ ਕਿਹੜੇ ਲੋਕਾਂ ਨੇ ਇਹ ਤਿੰਨ ਜਾਣਿਆਂ ਨੂੰ ਦਿੱਤੀ ਹੈਗੀ ਆ।
ਜੀ ਦਿੱਤੀ ਆ। ਹੂੰ
ਉਹਨਾਂ 'ਚ ਇਹ ਸਾਰੇ ਇਨਵੋਲਵ ਆ, ਨਿਖਲ ਗੁਪਤਾ, ਵਿਕਰਮ ਯਾਦਵ, ਸਮਿਤ ਗੋਇਲ ਜੋ ਉਸ ਟਾਈਮ ਰਾ ਦਾ ਮੁਖੀ ਸੀ, ਤੇ ਅੱਗੇ ਅਜੀਤ ਡੋਵਲ ਤੇ ਫੇਰ ਮੋਦੀ। ਤੁਸੀਂ ਕਿਸੇ ਨੂੰ ਇਹ ਜਿਹੜਾ ਆ ਮਾਫ ਨਹੀਂ ਕਰ ਸਕਦੇ ਹੈਗੇ। ਜਿਹੜੇ ਲੋਕ ਇਦਾਂ ਦੀਆਂ ਗੱਲਾਂ ਸੋਚਦੇ ਆ ਉਹ ਕਹਿੰਦੇ ਵੀ ਮੋਦੀ ਦੀਆਂ ਖੂਨੀ ਪੈੜਾਂ ਸਾਫ਼ ਕਰਨ ਵਾਲੇ ਸਿਪਾਹੀ ਸੇਵਕ ਹਨ। ਸੋ ਇਹ ਸਾਰਾ ਸਾਨੂੰ ਧਿਆਨ ਰੱਖਣ ਦੀ ਜ਼ਰੂਰਤ ਆ। ਅੱਗੇ ਤੋਂ ਵੀ ਸਾਨੂੰ ਇਹ ਸਾਰਾ ਧਿਆਨ ਰੱਖਣ ਦੀ ਜ਼ਰੂਰਤ ਆ ਵੀ ਸਾਡੇ ਗੁਰੂ ਘਰਾਂ 'ਚ ਕੋਈ ਇਦਾਂ ਦੀ ਆ ਕੇ ਜਿਹੜਾ ਸ਼ਰਾਰਤ ਨਾ ਕਰੇ, ਤਾਂ ਕਿ ਆਪਣੀ ਜਿਹੜੀ ਲੋਕਲ ਕਮਿਊਨਿਟੀ ਆ ਉਹ ਡਿਵਾਈਡ ਹੋਵੇ।
ਬਿਲਕੁਲ, ਇਹ ਕੋਸ਼ਿਸ਼ਾਂ ਜਿਹੜੀਆਂ ਉਹ ਕੀਤੀਆਂ ਜਾ ਸਕਦੀਆਂ ਨੇ। ਲੋਕਾਂ ਨੂੰ, ਕਮਿਊਨਿਟੀ ਨੂੰ ਬਹੁਤ ਜ਼ਿਆਦਾ ਸੁਚੇਤ ਸੰਗਤ ਨੂੰ ਰਹਿਣ ਦੀ ਲੋੜ ਆ। ਇਹ ਜਾਣਬੁੱਝ ਕੇ ਗੁਰੂ ਘਰਾਂ ਜਾ ਕੇ ਤੁਹਾਨੂੰ ਕਈ ਤਰੀਕੇ ਦੇ ਲਾਲਚ ਦੇ ਕੇ ਤੇ ਉਹ ਕਰਨ ਦੀ ਕੋਸ਼ਿਸ਼ ਕਰਨਗੇ। ਯਾਦ ਹੋਣਾ ਹਰਜੋਤ ਸਿੰਘ ਜੀ, ਜਦੋਂ ਇਹ ਸਾਰਾ ਮਾਮਲਾ ਪੂਰੀ ਤਰ੍ਹਾਂ ਭਖਿਆ ਸੀ ਭਾਈ nijjar ਹੋਣਾ ਦੇ ਕਤਲ ਤੋਂ ਬਾਅਦ ਚ, ਜਦੋਂ ਅਮਰੀਕੀ ਐਕਟਿਵਿਸਟ, ਸਿੱਖ ਐਕਟਿਵਿਸਟ ਤੇ ਜਿਹੜੇ ਕੈਨੇਡੀਅਨ ਹੋਰ ਸਿੱਖ ਐਕਟਿਵਿਸਟ ਆ, ਉਹਨਾਂ ਨੂੰ ਜਿਹੜਾ ਉਹ ਦੱਸਿਆ ਜਾ ਰਿਹਾ ਸੀ ਖੂਫੀਆ ਏਜੰਸੀਆਂ ਦੇ ਦੁਆਰਾ ਵੀ ਤੁਹਾਡੀ ਜਾਨ ਨੂੰ ਵੀ ਖਤਰਾ ਜਿਹੜਾ ਉਹ ਹੋ ਸਕਦਾ ਆ। ਉਸੇ ਦੌਰਾਨ ਜਿਹੜੇ ਭਾਰਤੀ ਕੌਂਸਲੇਟ ਵਾਲੀ ਅੰਬੈਸੀਆਂ ਵਾਲੇ ਆ, ਉਹ ਸਟਾਕਟਨ ਗੁਰੂ ਘਰ ਦੇ ਵਿੱਚ ਪਹੁੰਚੇ ਸੀਗੇ ਤੇ ਉਹਨਾਂ ਨੇ ਕਹਿ ਲਓ ਵੀ ਕਿਸੇ ਨਾ ਕਿਸੇ ਤਰੀਕੇ ਨੇ ਗੱਲ ਨੂੰ ਦਬਾਉਣ ਦੀ ਕੋਸ਼ਿਸ਼ ਦੇ ਵਿੱਚ ਸੀਗੇ, ਪਰ ਉੱਥੇ ਜਿਹੜਾ ਇਸ ਚੀਜ਼ ਦਾ ਪਰਦਾਫਾਸ਼ ਹੋਇਆ ਸੀ। ਹੋ ਸਕਦਾ ਆ ਵੀ ਆਉਂਦੇ ਦਿਨਾਂ ਦੇ ਵਿੱਚ ਕਈ ਹੋਰ ਗੁਰੂ ਘਰਾਂ ਵਿੱਚ ਵੀ ਇੱਦਾਂ ਦੀਆਂ ਜਿਹੜੀਆਂ ਕੋਝੀਆਂ ਚਾਲਾਂ ਚੱਲਣ ਦੀ ਕੋਸ਼ਿਸ਼ ਕਰਨ। ਇੱਕ ਪਾਸੇ ਤਾਂ ਉਹ ਆਪਣੇ ਜਿਹੜੇ ਸਿੱਖਾਂ ਨੂੰ ਮਾਰ ਰਹੇ ਆ, ਦੂਜੇ ਪਾਸੇ ਤੁਹਾਨੂੰ ਜਿਹੜੀ ਉਹ ਛੋਟੇ-ਛੋਟੇ ਲਾਲਚ ਦੇ ਕੇ ਆਪਣੇ ਵੱਲ ਵਰਗਲਾਉਣ ਦੀ ਕੋਸ਼ਿਸ਼ ਕਰਨਗੇ। ਉਹ ਕਰ ਇਸੇ ਲਈ ਰਹੇ ਹੋਣਗੇ ਵੀ ਭਾਈ ਆਉਣ ਕਮਿਊਨਿਟੀ ਵਾਲੇ ਆਪਸ ਦੇ ਵਿੱਚ ਦੋ ਫਾੜ ਹੋਣ, ਲੜਾਈ ਹੋਵੇ ਤੇ ਉਸ ਤੋਂ ਬਾਅਦ ਦੇ ਵਿੱਚ ਅਸੀਂ ਜਿਹੜਾ ਇਹਨਾਂ ਨੂੰ ਦੁਬਾਰਾ ਜਿਹੜਾ ਆ ਉਹ ਕਹੀਏ ਵੀ ਹਾਂ ਨਾ ਹਾਂ ਇਹ ਵਿਕਟਮ ਨਹੀਂ ਆ, ਇਹ ਤਾਂ ਸਗੋਂ ਇਸ ਤਰੀਕੇ ਦੇ ਨਾਲ ਬੁਰਸ਼ਾਗਰਦੀ ਤੇ ਗੁੰਡਾਗਰਦੀ ਜਿਹੜੀ ਆ ਉਹ ਉਹ ਇਹ ਕਰਦੇ ਆ। ਕਿਉਂਕਿ ਜਦੋਂ ਜਦੋਂ ਕੋਈ ਵੋਲਟੇਜ ਹਾਈ ਹੁੰਦੀ ਆ ਤਾਂ ਉਦੋਂ ਕੋਈ ਨਾ ਕੋਈ ਇੱਦਾਂ ਦੀ ਕੋਈ ਹੋ ਜਾਂਦੀ ਆ, ਊਚ ਨੀਚ ਜਿਹੜੀ ਉਹ ਹੋ ਜਾਂਦੀ ਆ ਤੇ ਉਸ ਨੂੰ ਫਿਰ ਪ੍ਰੋਪੇਗੈਂਡੇ ਦੇ ਤੌਰ ਦੇ ਉੱਤੇ ਪੁੱਠੇ ਤੌਰ ਦੇ ਉੱਤੇ ਵਰਤਿਆ ਜਾਂਦਾ। ਸੋ ਗੁਰੂ ਘਰਾਂ ਨੂੰ ਵੀ, ਕਮਿਊਨਿਟੀ ਦੀਆਂ ਆਰਗੇਨਾਈਜੇਸ਼ਨਸ ਨੂੰ ਵੀ ਬਹੁਤ ਸੁਚੇਤ ਰਹਿਣ ਦੀ ਜ਼ਰੂਰਤ ਆ ਵੀ ਇੱਥੇ ਹੁਣ ਤੁਹਾਨੂੰ ਕੋਈ ਗਲਤ ਤਰੀਕੇ ਦੇ ਨਾਲ ਜਿਹੜਾ ਉਹ ਵਰਤ ਨਾ ਜਾਵੇ। ਸੋ ਇੱਥੇ ਬਹੁਤ ਜ਼ਿਆਦਾ ਸੁਹਿਰਦਤਾ ਦੇ ਨਾਲ ਸੋਚ ਵਿਚਾਰ ਕਰਕੇ ਤੁਰਨ ਦੀ ਅੱਗੇ ਜਿਹੜੀ ਉਹ ਜ਼ਰੂਰਤ ਰਹੇਗੀ। ਹਰਜੋਤ ਸਿੰਘ ਜੀ।
ਸੋ ਤੁਹਾਨੂੰ ਦੱਸਦੇ ਜਾਈਏ, ਪਿਛਲੇ ਸਾਲ ਅਠਾਨਵੇਂ ਦੇ ਕਰੀਬ ਜਿਹੜੀ ਗੁਰੂ ਘਰਾਂ ਦੀਆਂ ਕਮੇਟੀਆਂ ਅਮਰੀਕਾ ਦੇ ਵਿੱਚ, ਉਹਨੇ ਮਤਾ ਪਾਸ ਕੀਤਾ ਸੀ ਵੀ ਕੋਈ ਵੀ ਜਿਹੜਾ ਇੰਡੀਅਨ ਕੌਂਸਲੇਟ ਦੇ ਆਫਿਸ ਦਾ ਬੰਦਾ ਆ, ਉਹ ਐਜ਼ ਏ ਗਵਰਨਮੈਂਟ ਆਫੀਸ਼ੀਅਲ ਗੁਰਦੁਆਰੇ ਨਹੀਂ ਐਂਟਰਟੇਨ ਕੀਤਾ ਜਾਊਗਾ।
ਜੀ, ਕੌਂਸਲੇਟ ਹੂੰ ਆ ਸਕਦਾ।
ਹਾਂ, ਐਜ਼ ਏ ਰੈਗੂਲਰ ਵਿਜ਼ਟਰ ਜਿਹੜਾ ਆ ਕੋਈ ਵੀ ਗੁਰੂ ਘਰ ਆ ਸਕਦਾ, ਨੋ ਮੈਟਰ ਕਿਸੇ ਵੀ ਧਰਮ ਦਾ ਹੋਵੇ, ਕਿਸੇ ਵੀ ਮੁਲਕ ਦਾ ਹੋਵੇ। ਸੋ ਇਹ ਜ਼ਰੂਰ ਹੋ ਸਕਦਾ ਆਉਣ ਵਾਲੇ ਸਮੇਂ 'ਚ ਕਿਸੇ ਗੁਰੂ ਘਰ ਇੱਦਾਂ ਦੀ ਸ਼ਰਾਰਤ ਕੀਤੀ ਜਾਵੇ। ਉਹ ਸਾਰੇ ਸਿੱਖਾਂ ਨੂੰ ਜਿਹੜਾ ਸੁਚੇਤ ਰਹਿਣਾ ਚਾਹੀਦਾ, ਚੁੱਪ ਨਹੀਂ ਰਹਿਣਾ ਚਾਹੀਦਾ, ਕਿਉਂਕਿ ਬਿਲਕੁਲ ਭਾਰਤ ਦੀ ਸਰਕਾਰ ਹੁਣ ਇਸੇ ਦਾਅ ਦੇ ਉੱਤੇ ਆ ਵੀ ਕਿੱਥੇ ਜਿਹੜਾ ਇਹ ਲੜਾਈ ਝਗੜਾ ਹੋਵੇ ਤੇ ਇਹਨਾਂ ਨੂੰ ਜਿਹੜਾ ਬਦਨਾਮ ਕੀਤਾ ਜਾਵੇ। ਉੱਥੇ ਦਾ ਜਿਹੜਾ ਮੀਡੀਆ ਆ ਉਹ ਤੁਹਾਨੂੰ ਪਤਾ ਹੀ ਆ ਵੀ ਕੀ ਕਰਦਾ ਹੈਗਾ। ਜਿਹਨੂੰ ਹਜੇ ਨਹੀਂ ਪਤਾ ਉਹ ਬਿਲਕੁਲ ਫਿਰ ਉਹ ਹੀ ਆ ਵੀ ਬਿੱਲੀ ਦੇ ਮੂਹਰੇ ਕਬੂਤਰ ਬੈਠਣ ਵਾਲੀ ਗੱਲ ਹੈਗੀ ਆ। ਸੋ ਸਾਨੂੰ ਸਾਰਿਆਂ ਨੂੰ ਇਹ ਐਕਟਿਵ ਹੋਣਾ ਚਾਹੀਦਾ ਆ, ਇੱਕ ਦੂਜੇ ਵੱਲ ਨਹੀਂ ਦੇਖਣਾ ਚਾਹੀਦਾ, ਤਾਂ ਕਿ ਆਪਣਾ ਜਿਹੜਾ ਕੋਈ ਵੀ ਬੰਦਾ ਆ ਜਾਂ ਆਪਣੇ ਕਿਸੇ ਗੁਰੂ ਘਰ ਸ਼ਰਾਰਤ ਨਾ ਹੋਵੇ ਤੇ ਨਾ ਹੀ ਕੋਈ ਆਪਣਾ ਬੰਦਾ ਕਿਸੇ ਤਰ੍ਹਾਂ ਦੀ ਸ਼ਰਾਰਤ ਕਰੇ ਜਿਹਦੇ 'ਚ ਪੂਰੀ ਕੌਮ ਦੀ ਜਿਹੜੀ।